ਕਿਸਾਨ ਵੀਰੋ, ਇੱਕ ਬਹੁਤ ਹੀ ਵਧੀਆ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਕਰ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਆਪਣੇ ਜਿਹੜੇ ਦੋਸਤ ਮਿੱਤਰ ਨੇ, ਕੋਈ ਵੀ ਜਿਹੜੇ ਖੇਤੀ ਕਿੱਤੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਿਓ। ਪਹਿਲਾਂ ਹੀ ਆਪਾਂ ਗੱਲ ਕਰ ਲਈ ਵੀਰ ਗੁਰਪ੍ਰੀਤ ਸਿੰਘ ਦਬੜੀ ਖਾਨਾ, ਜਿਹੜੀ ਉਹ ਗੱਲ ਕਰਦੇ ਹੁੰਦੇ ਨੇ ਕਿ ਕਣਕ ਦੀ ਫਸਲ ਨੂੰ ਪਾਣੀ ਜਿਹੜਾ ਉਦੋਂ ਦੇਣਾ ਚਾਹੀਦਾ ਜਦੋਂ ਫਸਲ ਪਾਣੀ ਮੰਗੇ, ਵੀ ਜਾਂ ਤਾਂ ਇਹਦੇ ਪੱਤੇ ਪੀਲੇ ਹੋਣ ਲੱਗ ਜਾਣ ਜਾਂ ਮੁਰਝਾ ਕੇ ਇਕੱਠੇ ਜਿਹੇ ਹੋਣ ਲੱਗ ਜਾਣ। ਬਿਨਾਂ ਮਤਲਬ ਤੋਂ ਆਪਾਂ ਨੂੰ ਪਾਣੀ ਨਹੀਂ ਲਾਉਣਾ ਚਾਹੀਦਾ। ਅਸੀਂ ਵੀ ਪਾਣੀ ਲਾਇਆ, ਮੈਂ ਐਵੇਂ ਕਹਾਂ ਵੀ ਅਸੀਂ ਨਹੀਂ ਲਾਇਆ। ਆਹ ਵੇਖੋ ਇੱਧਰ ਇਸ ਖੇਤ 'ਚ ਪਾਣੀ ਲਾਇਆ ਹੋਇਆ ਅਤੇ ਇੱਧਰ ਅੱਗੇ ਜਿਹੜੀ ਉਹ ਦੂਰ ਤੱਕ ਹੈ ਉੱਧਰ ਪਾਣੀ ਲਾਇਆ ਹੋਇਆ, ਪਰ ਇੱਥੇ ਨਹੀਂ ਲਾਇਆ ਇਸ ਥਾਂ ਦੇ ਉੱਪਰ। ਮਤਲਬ ਇੰਨਾ ਕੁ ਥਾਂ ਸਾਡੇ ਤੋਂ ਰਹਿ ਗਿਆ ਸੀ ਇੱਧਰ, ਮਤਲਬ ਲਾਈਟ ਚਲੀ ਗਈ ਸੀ ਅਤੇ ਇੱਧਰ ਰਹਿ ਗਿਆ ਸੀ। ਮੈਂ ਤੁਹਾਨੂੰ ਇਹਦੇ ਨਾਲ ਨੇੜੇ ਵਿਖਾਨਾ, ਇਹ ਬੂਟੇ ਇਸ ਤਰ੍ਹਾਂ ਨੇ ਕਣਕ ਦੇ ਬੂਟੇ, ਜਿਵੇਂ ਨਾ ਗੰਨੇ ਦੇ ਆਪਾਂ ਸਮਝ ਲਈ ਬਿਜਾਈ ਕੀਤੀ ਹੁੰਦੀ ਹੈ। ਗੰਨਾ ਇਸ ਤਰ੍ਹਾਂ ਮਤਲਬ ਬੜੇ ਫੋਟ ਕਰਦਾ ਹੁੰਦਾ, ਜਿਹੜਾ ਆਪਾਂ ਰੁੱਤ ਦਾ ਗੰਨਾ ਲਾਈਏ, ਜਿਹੜਾ ਮਾਰਚ ਦੇ ਵਿੱਚ ਲਾਉਂਦੇ ਹਾਂ। ਖੈਰ ਆਪਾਂ ਕਣਕ ਦੀ ਗੱਲ ਕਰ ਰਹੇ ਹਾਂ, ਤਾਂ ਇਹ ਹੁਣ ਪਾਣੀ ਨੂੰ ਮੰਗ ਰਹੀ ਹੈ। ਇਹਦੇ ਜਿਹੜੇ ਪੱਤੇ ਨੇ ਨਾ ਉਹ ਵੱਟ ਜਿਹਾ ਖਾਣ ਲੱਗੇ ਨੇ ਅਤੇ ਇਹ ਪਾਣੀ ਮੰਗ ਰਹੀ ਹੈ। ਅਤੇ ਇਹ ਜਿਹੜਾ ਥਾਂ ਹੈ ਬਿਨਾਂ ਪਾਣੀ ਲਾਏ ਤੋਂ ਇਹ ਉੱਥੋਂ ਤੱਕ ਹੈ, ਅੱਗੇ ਤੁਹਾਨੂੰ ਉਹ ਪੀਲੀ ਦਿਸਦੀ ਹੋਊਗੀ ਕਣਕ। ਆਹ ਜਿਹੜਾ ਇੰਨਾ ਕੁ ਥਾਂ ਹੈ ਇਹ ਬਿਨਾਂ ਪਾਣੀ ਲਾਏ ਤੋਂ, ਅਤੇ ਇਹਦੀ ਉਮਰ ਹੋ ਗਈ ਹੈ 45 ਦਿਨ ਦੀ। ਆਹ ਇੰਨੀ ਜਿਹੜੀ ਕਣਕ ਹੈ ਇਹ 45 ਦਿਨ ਦੀ ਹੈ ਅਤੇ ਆਹ ਕਣਕ ਜਿਹੜੀ ਹੈ ਇਹ ਵੀ 40, 42, 43 ਦਿਨ ਦੀ ਹੈ ਇਹ ਵਾਲੀ ਕਣਕ ਜਿਹੜੀ ਹੈ। ਸੋ ਦੋਸਤੋ, ਇੰਨਾ ਫਰਕ ਹੈ ਪਾਣੀ ਅਗੇਤਾ ਲਾਉਣ ਨਾਲ। ਅਤੇ ਅੱਗੇ ਗੱਲ ਆ ਗਈ ਨਦੀਨਾਂ ਦੀ, ਗੁੱਲੀ ਡੰਡੇ ਦੀ। ਗੁੱਲੀ ਡੰਡੇ ਵਾਸਤੇ ਜਿਵੇਂ ਆਮ ਹੀ ਆਪਾਂ ਜਿਹੜੀਆਂ ਸਪਰੇਆਂ ਕਰ ਰਹੇ ਹੈਗੇ ਅਤੇ ਕਣਕ ਦੀ ਬਿਜਾਈ ਹੋਣ ਸਾਰ ਆਪਾਂ ਸਪਰੇਅ ਕਰ ਦਿੰਦੇ ਹਾਂ। ਸੋ ਉਸ ਦੇ ਵਿੱਚ ਕੀ ਹੁੰਦਾ, ਜਿਹੜੀ ਉਹਦੀ ਰੋਕਥਾਮ ਹੈ ਗੁੱਲੀ ਡੰਡੇ ਵਾਲੀ, ਉਹ ਤਾਂ ਹੋ ਜਾਂਦੀ ਹੈ। ਅਤੇ ਜਿਹੜੀ ਆਹ ਵਾਲਾ ਆਪਣਾ ਖੇਤ ਹੈ, ਇਹਦੇ ਵਿੱਚ ਆਪਾਂ ਸਪਰੇਅ ਕੀਤੀ ਹੈ ਪਾਣੀ ਲਾਉਣ ਤੋਂ 2-3 ਦਿਨ ਪਹਿਲਾਂ, ਅਤੇ ਜਿਹੜੀ ਆਹ ਵਾਲੀ ਹੈ ਇਹਦੇ ਵਿੱਚ ਆਪਾਂ ਬਿਜਾਈ ਕਰਨ ਤੋਂ ਤੁਰੰਤ ਮਗਰੋਂ 2 ਦਿਨ ਬਾਅਦ ਸਮਝ ਲਓ ਉਦੋਂ ਸਪਰੇਅ ਕੀਤੀ ਹੈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਜਿਹੜੀ ਕਣਕ ਦੀ ਫਸਲ ਹੈ ਇਹਨੂੰ ਪਾਣੀ ਸਹੀ ਵਕਤ 'ਤੇ ਦੇਣਾ ਚਾਹੀਦਾ, ਬਿਨਾਂ ਮਤਲਬ ਤੋਂ ਵਾਧੂ ਪਾਣੀ ਨਹੀਂ ਲਾਉਣਾ ਚਾਹੀਦਾ। ਤੁਸੀਂ ਖੇਤ ਵੀ ਵੇਖ ਸਕਦੇ ਹੋ ਥੱਲਿਓਂ ਕਿਵੇਂ ਖਾਲੀ ਆ, ਵੇਖੋ ਲਾਈਨਾਂ ਦੇ ਵਿੱਚ, ਜਦੋਂ ਕਿ ਉਮਰ ਇੱਕੋ ਜਿੰਨੀ ਹੈ ਇਹਦੀ ਕਣਕ ਦੀ, ਸਿਰਫ ਪਾਣੀ ਜਿਹੜਾ ਸਹੀ ਸਮੇਂ 'ਤੇ। ਆਹ ਵੇਖੋ ਇਹ ਸੁੱਕਾ ਥਾਂ ਪਿਆ ਜਮਾਂ ਹੀ, ਇਹਦੇ 'ਚ ਪੱਤੇ ਮੁਰਝਾਉਣ ਲੱਗ ਗਏ ਨੇ। ਯਾਨੀ ਇੰਨੇ ਥਾਂ 'ਚ ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਸਾਂਝੀ ਕੀਤੀ ਹੈ ਵੀ ਇੱਥੋਂ ਤੱਕ ਆਪਾਂ ਜਿਹੜੀ ਹੈ ਉਹ ਰੌਣੀ ਨਹੀਂ ਹੋਈ ਇੱਧਰ ਅੱਗੇ, ਆਹ ਅੱਗੇ ਸੁੱਕਾ ਥਾਂ ਜਾਂ ਖੁਸ਼ਕ ਹੈ, ਪਰ ਇੱਥੇ ਜਿਹੜੀ ਕਣਕ ਹੈ ਉਹ ਪੂਰੀ ਸ਼ਾਨਦਾਰ ਹੈ। ਮੈਂ ਇੱਥੋਂ ਵੀ ਕੈਮਰਾ ਟੇਢਾ ਕਰਕੇ ਤਾਂ ਵੀ ਦਿਖਾ ਦਿੰਦਾ, ਜਿਹੜਾ ਫਰਕ ਹੈ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ। ਉਹ ਵੇਖ ਸਕਦੇ ਹੋ ਉਹ ਕਣਕ, ਹਾਲਾਂਕਿ ਉਹ ਵਿਰਲੀ ਸੀ, ਆਪਾਂ ਦੂਰੋਂ ਜਦੋਂ ਕੈਮਰੇ ਦਾ ਵਿਊ ਕਰਨੇ ਆ ਨਾ ਤਾਂ ਹਮੇਸ਼ਾ ਸੰਘਣੀ ਦਿਖਦੀ ਹੁੰਦੀ ਹੈ, ਪਰ ਫਿਰ ਵੀ ਤੁਹਾਨੂੰ ਆਹ ਜਿਹੜੀ ਹੈ ਕਣਕ ਜਿਹੜੀ ਸੁੱਕੀ ਜਿਹਨੂੰ ਪਾਣੀ ਲੱਗੇ ਹੀ ਨਹੀਂ, ਉਹ ਕਿਤੇ ਵਧੀਆ ਉਹਦੇ ਨਾਲੋਂ, ਮਤਲਬ ਲੰਬਾਈ ਦਾ ਹੀ ਬਹੁਤ ਜ਼ਿਆਦਾ ਫਰਕ ਹੈ ਬੂਟਿਆਂ ਦਾ। ਸੋ ਕਿਸਾਨ ਵੀਰੋ, ਪਾਣੀ ਬਹੁਤ ਹੀ ਮਹੱਤਵਪੂਰਨ ਕੰਮ ਹੈ ਜਿਹੜਾ ਕਿਸਾਨਾਂ ਨੇ ਸਹੀ ਸਮੇਂ 'ਤੇ ਲਾਉਣਾ ਹੁੰਦਾ।
ਤੇ ਬਾਕੀ ਦੋਸਤੋ, ਬਾਈ ਗੁਰਪ੍ਰੀਤ ਦਬੜੀ ਖਾਨਾ ਜਿਹੜੀ ਗੱਲਾਂ ਕਰਦੇ ਹੁੰਦੇ ਨੇ ਵੀ 60 ਦਿਨ ਦੀ ਕਣਕ ਨੂੰ ਆਪਾਂ ਪਾਣੀ ਲਾ ਸਕਦੇ ਹਾਂ, 70, 80, 90 ਦਿਨ ਤੱਕ ਦੇ ਵੀ ਪਾਣੀ ਲਾਉਣ ਵਾਲੇ ਕਿਸਾਨ ਹੈਗੇ ਨੇ। ਤੇ ਉੱਥੇ ਕਿਸਾਨ ਵੀਰ ਕਹਿੰਦੇ ਨੇ ਵੀ ਫਿਰ ਖਾਦ ਦਾ, ਯੂਰੀਆ ਦਾ ਕੀ ਕਰੀਏ? ਤੇ ਦੋਸਤੋ, ਜੇ ਮੈਂ ਹੁਣ ਆਪਣੀ ਇਹ ਗੱਲ ਕਰਾਂ ਤਾਂ ਇਹਦੇ ਵਿੱਚ ਦੱਸੋ, ਇਹ ਯੂਰੀਆ ਦੀ ਜਿਹੜੀ ਲੋੜ ਹੀ ਨਹੀਂ ਪਈ ਹੈਗੀ ਆ ਇੰਨਾ ਜਿੰਨਾ ਖੁਸ਼ਕ ਥਾਂ, ਇੱਥੇ ਯੂਰੀਆ ਵੀ ਨਹੀਂ ਆਪਾਂ ਮਾਰਿਆ, ਪਰ ਇੱਥੇ ਕਣਕ ਇੰਨੀ ਤਕੜੀ ਹੈ। ਜਦੋਂ ਕਿ ਆਹ ਵਾਲੀ ਜਿਹੜੀ ਪੀਲੀ ਹੋ ਗਈ ਹੈ, ਪਾਣੀ ਲੱਗਿਆ ਸੀ, ਇਹ ਕਣਕ ਜਿਹੜੀ ਹੈ ਪੀਲੀ ਹੋ ਗਈ ਹੈ, ਇਹਨੂੰ ਦੋ ਵਾਰ ਯੂਰੀਆ ਪੈ ਚੁੱਕਿਆ। ਇੱਧਰ ਸਾਰਾ ਜਿੰਨਾ ਵੀ ਮੈਂ ਦੂਰ ਤੱਕ ਤੁਹਾਨੂੰ ਵਿਖਾਵਾਂਗਾ ਨਾ, ਇਹ ਜਿਹੜਾ ਫਸਲ ਆਪਣੀ, ਤੇ ਇਹ ਸਾਰੀ ਦੇ ਵਿੱਚ ਯੂਰੀਆ ਦੋ ਵਾਰੀ ਪਿਆ ਹੋਇਆ, ਜਦੋਂ ਕਿ ਉਹ ਵਾਲੀ ਜਿਹੜੀ ਹੈ ਉਹਦੇ 'ਚ ਵੀ ਯੂਰੀਆ ਜਿਹੜਾ ਦੋ ਵਾਰੀ ਪੈ ਚੁੱਕਿਆ। ਤੇ ਆਹ ਜਿਹੜੀ ਆ ਮੇਰੇ ਤੋਂ ਧੋੜੀ ਜਿਹੜੀ ਰਹਿ ਗਈ ਸੀ ਆਪਣੇ ਤੋਂ ਪਾਣੀ ਲਾਉਣ ਤੋਂ, ਇਹਨੂੰ ਆਪਾਂ ਨਾ ਯੂਰੀਆ ਪਾਇਆ ਤੇ ਨਾ ਹੀ ਪਾਣੀ ਲਾਇਆ। ਇਹ ਫਰਕ ਤੁਹਾਡੇ ਸਾਹਮਣੇ ਹੈ। ਸੋ ਦੋਸਤੋ, ਹੌਲੀ ਹੌਲੀ ਤਜਰਬਾ ਕਰਿਓ ਤੁਸੀਂ ਵੀ, ਆਪਾਂ ਵੀ ਕਰਾਂਗੇ ਅੱਗੇ ਵਾਸਤੇ। ਵੱਧ ਰਕਬੇ ਦੇ ਵਿੱਚ ਆਪਾਂ ਪਾਣੀ ਰੋਕ ਕੇ ਕੋਸ਼ਿਸ਼ ਕਰਾਂਗੇ, ਪਾਣੀ ਨਹੀਂ ਲਾਉਂਦੇ, ਫਿਰ ਵੇਖਾਂ ਕਿੰਨਾ ਫਰਕ ਹੈ। ਜਦੋਂ ਕਿ ਉਹ ਜਿਹੜੀ ਹੈ ਕਣਕ, ਉਹ ਜਿਹੜੀ ਮੈਂ ਜਿੱਧਰ ਮੈਂ ਉਂਗਲੀ ਕਰ ਰਿਹਾ ਵਾਂ, ਉਹ ਕਣਕ ਜਿਹੜੀ ਹੈ ਇਹਦੇ ਤੋਂ ਜਿਹੜੀ ਹੈ ਉਹਦੀ ਸਾਰੀ ਪਰਵਰਿਸ਼ ਜੋ ਕੁਛ ਵੀ ਆ, ਖਰਚਾ ਜਿਹੜਾ ਉਸ 'ਤੇ ਕਿਤੇ ਜ਼ਿਆਦਾ ਵੱਧ ਹੋਇਆ ਹੋਇਆ, ਜਦੋਂ ਕਿ ਉਹ ਬਿਜਾਈ ਇਹਦੇ ਤੋਂ ਇੱਕ ਦਿਨ ਪਹਿਲਾਂ ਹੋਈ ਹੈ, ਇਹਦੇ ਤੋਂ ਇੱਕ ਦਿਨ ਪਹਿਲਾਂ ਉਹ ਬਿਜਾਈ ਹੋਈ ਹੈ ਤੇ ਉਹ ਪੀਲੀ ਕਣਕ ਹੋਈ ਵੀ ਹੈ ਬਿਲਕੁਲ, ਪਤਲੇ ਪਤਲੇ ਡੱਕੇ ਜਿਹੇ ਨਿਕਲ ਗਏ ਨੇ। ਤੇ ਆਹ ਇੱਧਰ ਹੈ ਜਿੱਥੇ ਵੱਤਰ ਦਾ ਪਾਣੀ ਜਿਹੜਾ ਲੱਗਿਆ, ਪਰ ਇੱਥੇ ਰਹਿ ਗਿਆ ਸੁੱਕਾ ਥਾਂ, ਤੇ ਉੱਥੇ ਕਣਕ ਤੁਸੀਂ ਸਾਹਮਣੇ ਤੁਹਾਡੇ ਤੁਸੀਂ ਵੇਖ ਸਕਦੇ ਹੋ। ਸੋ ਪਾਣੀ ਦਾ ਬਹੁਤ ਹੀ ਮਹੱਤਵਪੂਰਨ ਕੰਮ ਹੈ, ਬਹੁਤ ਅਹਿਮ ਭੂਮਿਕਾ ਖੇਤੀਬਾੜੀ ਦੇ ਵਿੱਚ। ਤੇ ਬਾਕੀ ਜਿਹੜੇ ਕੁਦਰਤੀ ਖੇਤੀ ਨੂੰ ਜਿਨ੍ਹਾਂ ਨੇ ਅਪਣਾਇਆ ਹੋਇਆ ਉਹਨਾਂ ਕਿਸਾਨ ਵੀਰਾਂ ਦਾ, ਤੇ ਜਿਹੜੇ ਸਾਡੇ ਮਾਹਰ ਨੇ ਖੇਤੀ ਮਾਹਿਰ ਕੁਦਰਤੀ ਖੇਤੀ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।